ਸਵਾਗਤ ਹੈ ਤੁਹਾਡਾ DainikSavera ਦੇ ਵਿੱਚ, ਮੈਂ ਹਾਂ ਸੁਰਜੀਤਾ। ਪੈਰਿਸ ਓਲੰਪਿਕ ਦੇ ਵਿੱਚ Bronze ਜਿੱਤਣ ਦੇ ਬਾਅਦ ਭਾਰਤੀ ਹਾਕੀ ਟੀਮ ਅੱਜ ਆਪਣੇ ਘਰ ਪਰਤੀ ਹੈ। ਸਭ ਤੋਂ ਪਹਿਲਾਂ ਟੀਮ ਦੇ ਵੱਲੋਂ ਦਰਬਾਰ ਸਾਹਿਬ ਪਹੁੰਚ ਕੇ ਮੱਥਾ ਟੇਕਿਆ ਗਿਆ ਤੇ ਉਸ ਤੋਂ ਬਾਅਦ ਆਪਣੇ ਆਪਣੇ ਘਰਾਂ ਦੇ ਵਿੱਚ ਪਹੁੰਚੇ ਨੇ, ਜਿੱਥੇ ਜ਼ੋਰਦਾਰ ਤਰੀਕੇ ਦੇ ਨਾਲ ਸਵਾਗਤ ਹੋ ਰਿਹਾ ਹੈ। ਇਸੇ ਦੌਰਾਨ ਸਰਪੰਚ ਸਾਹਿਬ ਯਾਨੀ ਕਿ ਭਾਰਤੀ ਹਾਕੀ ਟੀਮ ਦੇ ਕੈਪਟਨ
ਪੰਜਾਬ 'ਚ ਉਦੋਂ ਤੋਂ ਰਿਸ਼ਵਤਖੋਰੀ ਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਈ ਹੈ, ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਫੜਿਆ। ਇਸ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ, ਜਿਸ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਮਦਦ ਮਿਲੀ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ 12,307 ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ 567 ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ 663 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ। ਜੇ ਤੁਹਾਨੂੰ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ ਜਾਂ ਕੋਈ ਹੋਰ ਗਿਫਟ ਮੰਗਦਾ ਹੈ ਜਾਂ ਕਿਸੇ ਕਿਸਮ ਦਾ ਵੀ ਕੋਈ ਤੁਹਾਡੇ ਤੋਂ ਕਿਸੇ ਵੀ ਕਿਸਮ ਦਾ ਕੋਈ ਤੁਹਾਡੇ ਤੋਂ ਹੈਲਪ ਮੰਗਦਾ ਜਾਂ ਆਪਣਾ ਕੋਈ ਪ੍ਰੋਫਿਟ ਮੰਗਦਾ ਹੈ, ਤਾਂ ਕਿਰਪਾ ਕਰਕੇ ਇਹੋ ਜਿਹੇ ਝਾਂਸਿਆਂ 'ਚ ਨਾ ਆਇਓ, ਕਿਉਂਕਿ ਪੰਜਾਬ ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਦੇ ਬਣਾਉਣਾ ਹੈ ਔਰ ਲੱਗੇ ਹੋਏ ਹਾਂ, ਦਿਨ ਰਾਤ ਲੱਗੇ ਹੋਏ ਹਾਂ। ਜੇ ਤੁਸੀਂ ਦੱਸੋਗੇ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ। ਜੇ ਆਹ ਹੈਲਪ ਸੈਂਟਰ ਤੇ ਸਾਨੂੰ ਕੋਈ ਫੋਨ ਨਾ ਆਉਂਦਾ, ਸ਼ਾਇਦ ਸਾਨੂੰ ਵੀ ਹਜੇ ਟਾਈਮ ਲੱਗ ਜਾਂਦਾ ਉਹਨਾਂ ਨੂੰ ਫੜਨ ਨੂੰ। ਜ਼ਰੂਰ ਦੱਸੋ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਨਹੀਂ ਦੱਸਿਆ ਜਾਊਗਾ।
ਹਰਮਨਪ੍ਰੀਤ ਸਿੰਘ ਦਾ ਵੀ ਜ਼ੋਰਦਾਰ ਤਰੀਕੇ ਦੇ ਨਾਲ ਸਵਾਗਤ ਹੋ ਰਿਹਾ ਹੈ। ਆਪਣੇ ਪਿੰਡ ਪਹੁੰਚੇ ਨੇ, ਤਿੰਮੋਵਾਲ ਦੇ ਵਿੱਚ ਪਹੁੰਚੇ ਨੇ, ਜਿੱਥੇ ਘਰ ਪਰਿਵਾਰ ਸਗੇ ਸੰਬੰਧੀ ਇੱਥੇ ਪਹਿਲਾਂ ਤੋਂ ਹੀ ਇਕੱਠੇ ਹੋਏ ਪਏ ਸੀ ਤੇ ਇੱਥੇ ਹੀ ਇਹਨਾਂ ਦੇ ਵੱਲੋਂ ਜ਼ੋਰਦਾਰ ਤਰੀਕੇ ਦੇ ਨਾਲ ਸਵਾਗਤ ਕੀਤਾ ਗਿਆ। ਜ਼ਾਹਿਰ ਹੈ ਵੱਡੀ ਜਿੱਤ ਪ੍ਰਾਪਤ ਕਰਕੇ ਆਪਣੇ ਘਰੀ ਪਰਤੇ ਨੇ। ਪੈਰਿਸ ਓਲੰਪਿਕ ਦੇ ਵਿੱਚ Bronze ਮੈਡਲ ਜਿੱਤ ਕੇ ਪੂਰੀ ਟੀਮ ਜਿਹੜੀ ਹੈ ਉਹ ਆਈ ਹੈ ਤੇ ਇਸੇ ਦੌਰਾਨ ਜਿਹੜਾ ਘਰਾਂ ਦੇ ਵਿੱਚ ਇਹਨਾਂ ਸਾਰੇ ਖਿਡਾਰੀਆਂ ਦੇ ਘਰਾਂ ਦੇ ਵਿੱਚ ਜਸ਼ਨ ਦਾ ਮਾਹੌਲ ਹੈ ਤੇ ਇਸੇ ਦੌਰਾਨ ਹਰਮਨਪ੍ਰੀਤ ਸਿੰਘ ਦੇ ਪਰਿਵਾਰ ਦੇ ਨਾਲ ਜਿਹੜੀਆਂ ਖੁਸ਼ੀ ਮਨਾਉਣ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਨੂੰ ਦਿਖਾ ਦਿੰਦੇ ਕਿ ਕਿਸ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਹਰਮਨਪ੍ਰੀਤ ਸਿੰਘ ਦਾ ਢੋਲ ਦੇ ਡਗੇ ਦੇ ਉੱਪਰ ਜਿਹੜਾ ਢੋਲ ਤੇ ਡਗਾ ਵਜਾ ਕੇ ਹਰਮਨਪ੍ਰੀਤ ਸਿੰਘ ਦਾ ਸਵਾਗਤ ਕੀਤਾ ਗਿਆ ਤੇ ਇਸ ਦੌਰਾਨ ਹੀ ਸਗੇ ਸੰਬੰਧੀਆਂ ਦੇ ਵੱਲੋਂ ਉਸ ਦੇ ਗਲੇ ਦੇ ਵਿੱਚ ਵੀ ਹਾਰ ਪਾ ਕੇ ਉਸ ਦਾ ਸਵਾਗਤ ਕੀਤਾ ਗਿਆ। ਇਸੇ ਦੌਰਾਨ ਸਾਡੇ ਸਹਿਯੋਗੀ ਅੰਮ੍ਰਿਤਸਰ ਤੋਂ ਗਗਨ ਵੀ ਇੱਥੇ ਮੌਜੂਦ ਨੇ। ਕੀ ਕੁਝ ਗੱਲਬਾਤ ਹੋਈ ਹੈ ਹਰਮਨਪ੍ਰੀਤ ਸਿੰਘ ਦੇ ਵੱਲੋਂ, ਕੀ ਕੁਝ ਕਿਹਾ ਗਿਆ ਉਹ ਵੀ ਸੁਣ ਲੈਂਦੇ ਆ।
ਉਹਨਾਂ ਦਾ ਸਵਾਗਤ ਕੀਤਾ ਜਾਂਦਾ, ਪਿੰਡ ਦੇ ਵਿੱਚ ਪਹੁੰਚੇ ਤੇ ਸ਼ਾਨਦਾਰ ਸਵਾਗਤ ਜਿਹੜਾ ਇਸ ਜਗ੍ਹਾ ਦੇ ਉੱਤੇ। ਤਾਂ ਹਾਲਾਂਕਿ ਬਾਰਿਸ਼ ਦਾ ਦਿਨ ਹੈ, ਉਸ ਦੇ ਬਾਵਜੂਦ ਲੋਕ ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਨੇ। ਤਾਂ ਉਹਨਾਂ ਦੇ ਪਿਤਾ ਸਰਦਾਰ ਮੰਗਲ ਸਿੰਘ ਇੱਥੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਸਾਰੇ ਰਿਸ਼ਤੇਦਾਰਾਂ ਦੇ ਨਾਲ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਦੇਖ ਸਕਦੇ ਹੋ ਤੁਸੀਂ ਸਵਾਗਤ ਕੀਤਾ ਜਾ ਰਿਹਾ। ਵੱਡੀਆਂ ਤਸਵੀਰਾਂ ਜਿਹੜੀਆਂ ਸਿੱਧੀਆਂ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਤਿੰਮੋਵਾਲ ਦੀਆਂ ਨੇ। ਤਾਂ ਆਪਣੇ ਘਰ ਪਹੁੰਚੇ ਨੇ ਤੇ ਆਪਣੇ ਘਰ ਜਾ ਰਹੇ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਤਾਂ ਪਿੰਡ ਪਹੁੰਚੇ ਨੇ, ਉਹਨਾਂ ਦਾ ਸਵਾਗਤ ਜਿਹੜਾ ਕੀਤਾ ਜਾ ਰਿਹਾ। ਸਾਰੇ ਪਿੰਡ ਦੇ ਜਿਹੜੇ ਬਜ਼ੁਰਗ ਨੇ ਇਸ ਜਗ੍ਹਾ ਦੇ ਉੱਤੇ, ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਇੱਥੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਨੇ। ਆਪਣੇ ਘਰ ਜਿਹੜੇ ਨੇ ਪਹੁੰਚ ਰਹੇ ਨੇ, ਪਿੰਡ ਵਾਸੀਆਂ ਨੂੰ ਮਿਲ ਰਹੇ ਨੇ। ਸ਼ਾਨਦਾਰ ਪਲ ਨੇ ਜਿਹੜੇ ਇਸ ਜਗ੍ਹਾ ਦੇ ਉੱਤੇ। ਵੱਡੀ ਸੰਖਿਆ ਦੇ ਵਿੱਚ ਪਿੰਡ ਵਾਸੀ ਜਿਹੜੇ ਨੇ ਇਸ ਜਗ੍ਹਾ ਦੇ ਉੱਤੇ ਮੌਜੂਦ ਨੇ। ਤਾਂ ਇਸ ਜਗ੍ਹਾ ਦੇ ਉੱਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਉਹਨਾਂ ਦਾ ਜਿਹੜਾ ਤਿੰਮੋਵਾਲ ਪਿੰਡ ਹੈ, ਤਾਂ ਘਰ ਦੇ ਵੀ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਬੇਸਬਰੀ ਨਾਲ ਇੰਤਜ਼ਾਰ ਜਿਹੜਾ ਸੀ ਹਰਮਨ ਦਾ ਕਰ ਰਹੇ ਨੇ। ਲੰਮੇ ਸਮੇਂ ਤੋਂ ਜਿਹੜਾ ਸੀ ਉਹ ਵੇਟ ਪਰਿਵਾਰਕ ਮੈਂਬਰਾਂ ਨੂੰ ਇੰਤਜ਼ਾਰ ਸੀ। ਅੰਮ੍ਰਿਤਸਰ ਏਅਰਪੋਰਟ ਤੋਂ ਪਹਿਲਾਂ ਦਿੱਲੀ ਏਅਰਪੋਰਟ ਤੇ ਸ਼ਾਨਦਾਰ ਸਵਾਗਤ ਹੋਇਆ ਤੇ ਉਸ ਤੋਂ ਬਾਅਦ ਅੰਮ੍ਰਿਤਸਰ ਏਅਰਪੋਰਟ ਦੀਆਂ ਜਿਹੜੀਆਂ ਅੰਮ੍ਰਿਤਸਰ ਏਅਰਪੋਰਟ ਤੇ ਵੀ ਸ਼ਾਨਦਾਰ ਸਵਾਗਤ ਜਿਹੜਾ ਉਹ ਕੀਤਾ ਗਿਆ। ਤਾਂ ਹੁਣ ਹਰਮਨ ਜਿਹੜੇ ਨੇ ਉਹ ਆਪਣੇ ਪਿੰਡ ਪਹੁੰਚੇ ਨੇ ਇਸ ਜਗ੍ਹਾ ਦੇ ਉੱਤੇ। ਤਾਂ ਇੱਥੋਂ ਹੁਣ ਜੁਗਰਾਜ ਸਿੰਘ ਓਲੰਪੀਅਨ ਵੀ ਜਿਹੜੇ ਨੇ, ਪੰਜਾਬ ਪੁਲਿਸ ਦੇ ਐਸਪੀ ਜਿਹੜੇ ਨੇ, ਉਹ ਵੀ ਉਹਨਾਂ ਦੇ ਨਾਲ ਨੇ ਇਸ ਜਗ੍ਹਾ ਦੇ ਉੱਤੇ। ਇਸ ਜਗ੍ਹਾ ਤੇ ਸਨਮਾਨਿਤ ਉਹਨਾਂ ਨੂੰ ਕੀਤਾ ਗਿਆ। ਤਾਂ ਪਰਿਵਾਰਕ ਮੈਂਬਰ ਉਹਨਾਂ ਦਾ ਇੰਤਜ਼ਾਰ ਬੇਸਬਰੀ ਨਾਲ ਕਰ ਰਹੇ ਨੇ। ਜੁਗਰਾਜ ਸਿੰਘ ਜਿਹੜੇ ਨੇ ਉਹਨਾਂ ਦੇ ਨਾਲ ਤੇ ਹੋਰ ਵੀ ਸਾਰੇ ਖਿਡਾਰੀ ਜਿਹੜੇ ਨੇ ਉਹ ਆਪਣੇ ਆਪਣੇ ਘਰਾਂ ਨੂੰ ਜਿਹੜੇ ਨੇ ਉਹ ਅੱਜ ਜਾ ਰਹੇ ਨੇ। ਇਸੇ ਤਰ੍ਹਾਂ ਹੀ ਜਿਹੜਾ ਇਹ ਸਵਾਗਤ ਕੀਤਾ ਗਿਆ। ਤਾਂ ਹਰਮਨ ਜਿਹੜਾ ਨੇ ਪਹੁੰਚੇ ਨੇ। ਤਾਂ ਸੁਬਾਹ ਤੋਂ ਹੀ ਜਿਹੜਾ ਉਹਨਾਂ ਦਾ ਇੰਤਜ਼ਾਰ ਜਿਹੜਾ ਸੀ ਉਹ ਹੋ ਰਿਹਾ ਸੀਗਾ ਤੇ ਹੁਣ ਕਿਉਂਕਿ ਦੇਸ਼ ਨੂੰ Bronze ਮੈਡਲ ਪੈਰਿਸ ਓਲੰਪਿਕਸ ਦੇ ਵਿੱਚ ਜਿਤਾਇਆ ਹੈ, ਦੂਸਰੀ ਵਾਰ ਲਗਾਤਾਰ Bronze ਮੈਡਲ ਜਿਹੜਾ ਭਾਰਤ ਦੀ ਝੋਲੀ ਦੇ ਵਿੱਚ ਪਿਆ ਹੈ ਹਾਕੀ ਦੇ। ਤਾਂ ਇਸੇ ਪਿੰਡ ਦੇ ਵਿੱਚ ਹਰਮਨ ਜਿਹੜਾ ਇੱਥੋਂ ਹੀ ਖੇਡ ਕੇ ਅੱਗੇ ਵਧਿਆ ਤੇ ਉਸਨੇ ਹਾਕੀ ਦੇ ਲਈ ਪਿਛਲੀ ਵਾਰ ਜਿਹੜੇ ਸੀ ਉਹ ਉਪ ਕਪਤਾਨ ਸੀ, ਤਾਂ ਇਸ ਵਾਰ ਉਹ ਭਾਰਤੀ ਹਾਕੀ ਦੇ ਵਿੱਚ ਉਹ ਕਪਤਾਨ ਬਣੇ ਨੇ ਤੇ ਉਹਨਾਂ ਨੇ Bronze ਮੈਡਲ ਸਾਡੇ ਦੇਸ਼ ਨੂੰ ਜਿਤਾਇਆ। 140 ਕਰੋੜ ਦੇਸ਼ ਵਾਸੀਆਂ ਦੀਆਂ ਜਿਹੜੀਆਂ, ਤਾਂ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਤੇ ਉਹਨਾਂ ਦੇ ਸਵਾਗਤ ਦੇ ਲਈ ਉਹਨਾਂ ਦੇ ਪਰਿਵਾਰਕ ਮੈਂਬਰ ਜਿਹੜੇ ਨੇ ਤੇਲ ਚੋ ਕੇ ਉਹਨਾਂ ਦਾ ਸਵਾਗਤ ਜਿਹੜਾ ਇਸ ਜਗ੍ਹਾ ਦੇ ਉੱਤੇ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੱਡੀ ਸੰਖਿਆ ਦੇ ਵਿੱਚ ਪਿੰਡ ਵਾਸੀ ਜਿਹੜੇ ਨੇ ਉਹ ਪਹੁੰਚੇ ਨੇ। ਤਾਂ ਇਸ ਜਗ੍ਹਾ ਦੇ ਉੱਤੇ ਆਪਣੇ ਘਰ ਪਹੁੰਚ ਰਹੇ ਨੇ। ਉਹਨਾਂ ਦਾ ਸ਼ਾਨਦਾਰ ਸਵਾਗਤ ਪੈਰਿਸ ਓਲੰਪਿਕ ਦੇ ਵਿੱਚ ਕੀਤਾ ਜਾ ਰਿਹਾ ਤੇ ਆਪਣੇ ਪਰਿਵਾਰਕ ਨੂੰ ਪਹੁੰਚੇ ਨੇ, ਆਪਣੇ ਮਾਤਾ ਪਿਤਾ, ਉਹਨਾਂ ਦੇ ਪਿਤਾ ਜੀ ਪਹਿਲਾਂ ਹੀ ਉਹਨਾਂ ਨੂੰ ਜਿਹੜਾ ਸੀ ਉਹਨਾਂ ਦੇ ਨਾਲ ਸੀ, ਉਹਨਾਂ ਦੇ ਜਿਹੜੇ ਬਜ਼ੁਰਗ ਨੇ ਪੰਜਾਬ ਪਰਿਵਾਰ ਦੇ ਜਿਹੜੇ ਸੀਨੀਅਰ ਨੇ।
ਉਹਨਾਂ ਵੱਲੋਂ ਮਿਲਿਆ ਜਾ ਰਿਹਾ ਹੈ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਪਿੰਡ ਵਾਸੀ, ਉਹਨਾਂ ਦੇ ਰਿਸ਼ਤੇਦਾਰ, ਸਕੇ ਸੰਬੰਧੀ ਜਿਹੜੇ ਨੇ ਉਹਨਾਂ ਦੇ ਘਰ ਉਹਨਾਂ ਦਾ ਜਿਹੜਾ ਸਵਾਗਤ ਹੈ ਇਸ ਜਗ੍ਹਾ ਦੇ ਉੱਤੇ ਕਰ ਰਹੇ ਨੇ। ਤਾਂ ਹਰਮਨ ਆਪਣੇ ਘਰ ਪਹੁੰਚ ਚੁੱਕੇ ਨੇ ਜਿੱਤ ਤੋਂ ਬਾਅਦ। ਤਾਂ ਹਰਮਨ ਜੀ, ਬਸ ਇੱਕ ਮਿੰਟ ਜਾਂਦੇ ਲੈ, ਕਿਵੇਂ ਦਾ ਲੱਗ ਰਿਹਾ ਘਰ ਆ ਕੇ? ਅੱਜ ਸਾਰਾ ਪਿੰਡ ਹੀ ਇਕੱਠਾ ਹੋਇਆ ਜੀ,
ਬਹੁਤ ਵਧੀਆ ਲੱਗ ਰਿਹਾ ਜੀ, ਵਧੀਆ ਵਿਆਹ ਵਾਲਾ ਮਾਹੌਲ ਹੀ ਆ।
ਵਿਆਹ ਵਾਲਾ ਮਾਹੌਲ ਸਾਰੇ ਦੇਸ਼ 'ਚ ਹੀ ਕਰਤਾ।
ਬਿਲਕੁਲ ਬਿਲਕੁਲ ਜੀ, ਨਹੀਂ ਬਹੁਤ ਖੁਸ਼ੀ ਹੈ ਜੀ, ਬਹੁਤ ਖੁਸ਼ੀ ਹੈ ਜੀ, ਧੰਨਵਾਦ।
ਇੱਕ ਕਰ ਲਓ, ਚਲੋ।
ਭਾਜੀ, ਇੱਕ ਨਾ ਕਾਮਨ ਕਰ ਦੋ ਬਸ, ਹਿੰਦੀ ਦੇ ਵਿੱਚ ਕਰ ਦੋ ਮਾੜੀ ਜੀ ਬਸ। ਘਰ ਪਹੁੰਚੇ ਕਿੱਦਾਂ ਦੀ, ਬਸ ਬਾਅਦ ਚ ਨੀ ਤੰਗ ਕਰਨਾ ਤੁਹਾਨੂੰ।
ਕਿ ਕਿਵੇਂ ਦਾ ਲੱਗ ਰਿਹਾ ਸਾਰਿਆਂ ਨੂੰ ਦੱਸ ਦਿਓ ਹਿੰਦੀ ਦੇ ਵਿੱਚ।
ਨਹੀਂ ਨਹੀਂ, ਠੀਕ ਹੈ ਜੀ।
ਸਰ, ਅੱਜ ਆਏ ਪਿੰਡ ਤੁਸੀਂ, ਕਿਵੇਂ ਦਾ ਲੱਗ ਰਿਹਾ ਜੀ?
घर पहुंचे हैं सर, क्या कहना चाहेंगे, कितनी खुशी है घर पहुंच के? लोगों ने बहुत स्वागत किया, गांव वालों ने भी आपका।
जी बिल्कुल, I think मेरे जो बड़े भाई हैं वो मेरे को वीडियोस वगैरह भेजते रहते थे, क्योंकि इन्होंने बड़ी स्क्रीन लगा के सभी मैचेस देखे हैं, तो बहुत स्पेशल मोमेंट है वो भी मेरे लिए। एंड सारा गांव खुश है, मैं भी खुश हूँ, तो इससे बड़ी बात और क्या बात।
रास्ते में भी रोक रोक के आपका स्वागत किया गया है।
ਹਰਮਨਪ੍ਰੀਤ, ਕਿੰਨੀ ਦੇਰ ਬਾਅਦ ਘਰ ਆਏ ਹੋ?
जब से अमृतसर से चले हैं आप, रास्ते में भी कई जगह आपको रोका गया है।
जी जी बिल्कुल बिल्कुल, हर जगह पे स्वागत हो रहा है सर, बहुत अच्छी बात है, खुशी की बात है कि हॉकी को इतना प्यार मिल रहा है।
ਜਗ੍ਹਾ ਜਗ੍ਹਾ ਸਵਾਗਤ ਹੋ ਰਿਹਾ।
ਹਰਮਨਪ੍ਰੀਤ, ਕਿੰਨੀ ਦੇਰ ਬਾਅਦ ਘਰ ਆਏ ਹੋ ਅੱਜ?
2-2.5 महीने बाद जी, ਇੰਨਾ ਕੁ ਹੋ ਹੀ ਗਿਆ।
ਤੁਸੀਂ ਕਹਿ ਰਹੇ ਵਿਆਹ ਵਾਲਾ ਮਾਹੌਲ, ਸਾਰੇ ਦੇਸ਼ 'ਚ ਹੀ ਵਿਆਹ ਵਾਲਾ ਮਾਹੌਲ ਹੈ ਜੀ।
हाँ जी हाँ जी हाँ जी, नहीं बिल्कुल जी, बहुत बहुत खुशी है जी।
ਫਰਕ ਕੀ ਨਜ਼ਰ ਆ ਰਿਹਾ? ਕਿਉਂਕਿ ਇਸ ਵਾਰੀ ਪੂਰੇ ਸਟੇਡੀਅਮ 'ਚ ਹਰ ਮੈਚ ਦੇ ਵਿੱਚ ਤਿਰੰਗੇ ਲਹਿਰਾ ਰਹੇ ਸੀ, ਪੰਜਾਬੀ ਭਾਰਤੀ ਨਜ਼ਰ ਆ ਰਹੇ ਸੀ, ਜੋ ਲਗਾਤਾਰ ਤੁਹਾਡੇ
जी
ਔਰ
ਵਾਸਤੇ ਚੀਅਰ ਕਰ ਰਹੇ ਸੀ, ਤੁਹਾਨੂੰ ਬੈਸਟ ਵਿਸ਼ੇਸ ਦੇ ਰਹੇ ਸੀ।
ਜੀ ਵੀ ਕਾਫੀ ਟੀਵੀ ਤੇ ਵੀ ਕਾਫੀ ਇਸ ਵਾਰ ਦੇਖਿਆ ਗਿਆ।
ਨਹੀਂ ਬਿਲਕੁਲ ਜੀ, ਆਊਟ ਆਫ ਇੰਡੀਆ ਜਾ ਕੇ ਖੇਡਣਾ ਅਤੇ ਇੰਨੇ ਦਰਸ਼ਕਾਂ ਦਾ ਪ੍ਰੇਮ ਮਿਲਣਾ ਜੀ ਭਾਰਤੀਏ ਦਾ, ਅਤੇ ਬਹੁਤ I think motivate ਕਰਦਾ ਉਹ ਚੀਜ਼ ਕਿ ਜਦੋਂ ਸਾਡੇ ਲੋਕ ਸਾਨੂੰ ਸਪੋਰਟ ਕਰਨ ਆ ਰਹੇ ਆ ਸਟੇਡੀਅਮ ਦੇ ਵਿੱਚ, ਅਤੇ ਉਹ ਚੀਜ਼ ਮੋਟੀਵੇਟ ਵੀ ਕਰਦੀ ਹੈ, ਅਤੇ ਤਹਿ ਦਿਲੋਂ ਧੰਨਵਾਦ ਉਹਨਾਂ ਦਾ ਜਿਹੜੇ ਆਏ।
ਬਿਨਾਂ ਸ਼ੱਕ ਬਤੌਰ ਕਪਤਾਨ ਇੱਕ ਵੱਡੀ ਜ਼ਿੰਮੇਵਾਰੀ ਸੀ, ਦਬਾਅ ਵੀ ਹੁੰਦਾ ਉਸ ਚੀਜ਼ ਦਾ, ਪੂਰੀ ਟੀਮ ਨੂੰ ਨਾਲ ਲੈ ਕੇ ਚੱਲਣਾ, ਪਰ ਉਸ ਦੇ ਬਾਵਜੂਦ ਤੁਸੀਂ ਖੁਦ ਆਪਣਾ ਪ੍ਰਦਰਸ਼ਨ ਵੀ ਤੁਹਾਡਾ ਬਹੁਤ ਸ਼ਾਨਦਾਰ ਰਿਹਾ।
ਕਪਤਾਨ ਵਾਂਗੂ ਨਾ ਐਂਡ ਸਰਪੰਚ ਵਾਂਗੂ ਕੰਮ, ਸਰਪੰਚ ਸਾਹਿਬ ਫਿਰ ਵਾਂਗੂ
ਨਹੀਂ ਧੰਨਵਾਦ ਜੀ, ਬਿਲਕੁਲ ਨਹੀਂ, ਇਹ ਸਾਡੀ ਡਿਊਟੀ ਹੈ ਜੀ, ਇਹ ਜ਼ਿੰਮੇਵਾਰੀ ਹੈ ਸਾਡੀ ਅਤੇ ਇਹ ਅਸੀਂ ਨਿਭਾਉਂਦੇ ਰਵਾਂਗੇ ਹਮੇਸ਼ਾ।
ਜੀ।
ਅਤੇ ਜਦੋਂ ਵੀ ਸਾਨੂੰ ਮੌਕਾ ਮਿਲੇਗਾ, ਚਾਹੇ ਉਹ ਪੈਨਲਟੀ ਕਾਰਨਰ ਹੈ, ਚਾਹੇ ਕੋਈ ਲੀਡਰਸ਼ਿਪ ਦਾ ਹੈ, ਅਤੇ ਆਪਾਂ ਬਖੂਬੀ ਉਸ ਚੀਜ਼ ਨੂੰ ਨਿਭਾਵਾਂਗੇ
ਹਰਮਨਪ੍ਰੀਤ ਤੇ ਸਮੁੱਚੀ ਟੀਮ ਦੀ ਚੜ੍ਹਦੀ ਕਲਾ ਦਾ ਕੀ ਰਾਜ਼ ਹੈ? ਕਿਉਂਕਿ ਹਾਈ ਸਪੀਡ 'ਚ ਜਰਮਨੀ ਤੋਂ ਹਾਰਨ ਦੇ ਬਾਵਜੂਦ ਜਿਹੜਾ ਆ ਕੇ ਆਪਾਂ Bronze ਮੈਡਲ ਜਿੱਤਿਆ, ਉਹ ਚੜ੍ਹਦੀ ਕਲਾ ਪਤਾ ਲੱਗਦਾ ਕਿ ਟੀਮ ਕਿੰਨੀ ਹਾਈ ਸਪੀਡ 'ਚ ਹੈ, ਜਾਂ ਇਹ ਕਹਿ ਲਈਏ ਕਿ ਪੂਰਾ ਧਾਰਿਆ ਸੀ ਕਿ ਮੈਡਲ ਲੈ ਕੇ ਹੀ ਜਾਣਾ।
ਜੀ। ਇਹ ਟੀਮ ਦਾ ਬਲੀਵ ਆ, ਕਿਉਂਕਿ ਇਹਦੇ ਲਈ ਅਸੀਂ ਬਹੁਤ ਮਿਹਨਤ ਕੀਤੀ ਹੈ ਜੀ, ਬਹੁਤ ਸੈਕਰੀਫਾਈਸ ਕੀਤਾ ਇਸ ਤੋਂ ਅਸੀਂ, ਅਤੇ ਇਹ ਸਾਡੇ ਲਈ ਬਹੁਤ ਮਾਇਨੇ ਰੱਖਦਾ ਹੈ, ਕਿਉਂਕਿ ਓਲੰਪਿਕ 'ਤੇ ਜਾਣਾ ਹੁਣ ਉਹ ਮੈਂਟੈਲਿਟੀ ਨਹੀਂ ਰਹੀ ਕਿ ਓਲੰਪਿਕ ਜਾ ਰਹੇ ਹਾਂ ਕਿ ਅਸੀਂ ਪਾਰਟੀਸਪੇਟ ਕਰਨ ਜਾ ਰਹੇ ਹਾਂ, ਹੁਣ ਮੈਡਲ ਦੀ ਗੱਲ ਹੁੰਦੀ ਆ। ਇਹ ਸਾਡੀ ਮੈਂਟੈਲਿਟੀ ਜਿਹੜੀ ਚੇਂਜ ਹੋਈ ਆ, ਅਤੇ ਇਸੇ ਕਰਕੇ ਬੈਕ ਟੂ ਬੈਕ ਜਿਹੜੇ ਦੋ ਮੈਡਲ ਕਰ ਰਹੇ ਹਾਂ।
2028 ਦੀ ਵੀ ਜ਼ਿੰਮੇਵਾਰੀ ਤੁਹਾਨੂੰ ਦੇ ਦਿੱਤੀ, ਹੁਣੇ ਤੋਂ ਹੀ ਦੇ
ਹੁਣ ਰੰਗ ਰੰਗ ਬਦਲਣ ਦੀ ਆਸ ਵੀ ਕੀਤੀ ਜਾ ਰਹੀ ਮੈਡਲ ਦਾ।
ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ, ਇਸ ਵਾਰ ਪੂਰੀ ਉਮੀਦ ਸੀ, ਬਹੁਤ ਲਾਗੋਂ ਮੁੜੇ ਹਾਂ, ਪਰ ਇਹ ਸ਼ੁਰੂਆਤ ਹੈ ਜੀ, ਅਗਾਂਹ ਅੱਗੇ ਹੋਰ ਵਧੀਆ ਕਰਾਂਗੇ ਜੀ।
ਅੱਜ ਅੰਮ੍ਰਿਤਸਰ ਆਏ ਹੋ, ਏਅਰਪੋਰਟ ਤੇ, ਉਸ ਤੋਂ ਬਾਅਦ ਹਰਿਮੰਦਰ ਸਾਹਿਬ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਹੁਣ ਇਲਾਕਾ ਨਿਵਾਸੀਆਂ ਵੱਲੋਂ ਜੋ ਪਿਆਰ ਦਿੱਤਾ ਜਾ ਰਿਹਾ, ਜੋ ਸਵਾਗਤ ਕੀਤਾ ਜਾ ਰਿਹਾ, ਉਹ ਕੀ ਮਾਇਨੇ ਰੱਖਦਾ ਹੈ?
ਦੇਖੋ ਜੀ, ਮਾਇਨੇ ਬਹੁਤ ਰੱਖਦਾ। ਜਿੱਦਾਂ ਮੈਂ ਕਹਿ ਰਿਹਾ ਕਿ ਜਿੰਨਾ ਹਾਕੀ ਨੂੰ ਪਿਆਰ ਮਿਲਦਾ ਉਹਦੇ ਨਾਲ ਸਾਡਾ ਵੀ, ਅਸੀਂ ਵੀ ਮੋਟੀਵੇਟ ਹੁੰਦੇ ਹਾਂ ਕਿ ਸਾਨੂੰ ਲੋਕ ਇੰਨਾ ਪਿਆਰ ਕਰ ਰਹੇ ਹੋ, ਸਾਡੀ ਜਿਹੜੀ ਰਿਸਪੋਂਸੀਬਿਲਟੀ ਆ ਹੋਰ ਡਬਲ ਹੋ ਜਾਂਦੀ ਹੈ ਕਿ ਤੁਹਾਨੂੰ ਹੋਰ ਜ਼ਿਆਦਾ ਮਿਹਨਤ ਕਰਨੀ ਪੈਣੀ ਹੈ ਹੁਣ, ਕਿਉਂਕਿ ਹਾਕੀ ਨੂੰ ਪਿਆਰ ਮਿਲ ਰਿਹਾ। ਅਤੇ ਬਿਲਕੁਲ ਜੀ, ਇਹ 'ਚ ਅਸੀਂ ਪਿੱਛੇ ਨਹੀਂ ਹਟਾਂਗੇ, ਹੋਰ ਜ਼ਿਆਦਾ ਮਿਹਨਤ ਕਰਾਂਗੇ ਐਜ਼ ਏ ਟੀਮ।
ਇੱਕ ਜੁਗਰਾਜ ਭਾਈ ਨੇ ਨਾਮ ਦਿੱਤਾ ਤੁਹਾਨੂੰ ਇਸ ਵਾਰੀ ਸਰਪੰਚ ਸਾਹਿਬ ਦਾ।
ਸਰਪੰਚ ਸਾਹਿਬ ਖੁਦ ਨੇ ਜੀ।
ਨਹੀਂ, ਤੁਸੀਂ ਵੀ ਜੁਗਰਾਜ ਜੀ ਨੂੰ ਬੜਾ ਮਾਣ ਦਿੱਤਾ ਆਪਣਾ ਮੈਡਲ ਉਹਨਾਂ ਦੀ ਬੜੀ ਵਾਇਰਲ ਹੋ ਰਹੀ ਹੈ ਵੀਡੀਓ।
ਨਹੀਂ ਨਹੀਂ ਬਿਲਕੁਲ ਜੀ, ਨਹੀਂ ਨਹੀਂ ਬਿਲਕੁਲ ਜੀ, ਵੱਡੇ ਬ੍ਰਦਰ ਨੇ, ਡੇ 1 ਤੋਂ ਇਹਨਾਂ ਦੀ ਸਪੋਰਟ ਮੇਰੇ ਨਾਲ ਆ ਅਤੇ ਇਹ ਹਮੇਸ਼ਾ ਰਹਿਣੀ ਆ, ਟੱਚਵੁੱਡ। ਅਤੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਜੋ ਵੀ ਮੈਂ ਅਚੀਵ ਕਰਦਾ ਹਾਂ, ਕਿਉਂਕਿ ਮੈਨੂੰ ਪਤਾ ਹੈ ਇਹ ਸਾਡੀ ਖੁਦ ਦੀ ਫੀਲਿੰਗ ਨੇ ਸਾਨੂੰ, ਸਾਡੀਆਂ ਅਸੀਂ ਬਹੁਤ ਗੱਲਾਂ ਸ਼ੇਅਰ ਕਰਦੇ ਨੇ। ਮੈਂ ਜਾਣਦਾ ਕਿ ਇਹਨਾਂ ਲਈ ਇਹ ਸਾਰਾ ਮੈਡਲ ਜੋ ਮੈਂ ਅਚੀਵ ਕਰ ਰਿਹਾ ਇਹਨਾਂ ਲਈ ਕਿੰਨੇ ਮਾਇਨੇ ਰੱਖਦਾ ਹੈ, ਅਤੇ ਉਹ ਪਰਸਨਲ ਹੈ, ਅਸੀਂ ਨਹੀਂ ਦੱਸ ਸਕਦੇ, ਪਰ ਦਿਲੋਂ ਮੈਂ ਕਹਿ ਰਿਹਾ ਕਿ ਮੈਨੂੰ ਬਹੁਤ ਖੁਸ਼ੀ ਆ।
ਚਲੋ, ਬਹੁਤ ਬਹੁਤ ਵਧਾਈ ਜੀ
ਜੁਗਰਾਜ ਭਾਜੀ
ਹਰਮਨ ਜੀ, ਇੱਕ ਚੀਜ਼ ਆ, ਬਾਕੀ ਖੇਡਾਂ
ਤੁਹਾਨੂੰ।
ਆ ਜਾਓ।
ਜਿਸ ਤਰੀਕੇ ਨਾਲ ਪ੍ਰਮੋਟ ਹੋਈਆਂ, ਹਾਕੀ ਉਸ ਤਰੀਕੇ ਨਾਲ ਨਹੀਂ ਸੀਗੀ, ਪਰ ਹਾਕੀ ਇਸ ਵਾਰ ਬਹੁਤ ਚਰਚਾ ਦੇ ਵਿੱਚ ਆਈ ਹੈ ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਮਿਹਨਤ ਵੀ ਕੀਤੀ।
ਸਰ ਤੁਸੀਂ ਇੱਦਾਂ ਹੀ ਮਾਈਕ ਚੁੱਕ ਕੇ ਹਾਕੀ ਦੇ ਪਿੱਛੇ ਭੱਜੀ ਜਾਓ, ਆਪੇ ਹੋ ਜਾਣੀ ਹੈ।
ਅਸੀਂ ਤਾਂ ਨਾਲ ਹੀ ਹਾਂ ਹਮੇਸ਼ਾ।
ਬਿਲਕੁਲ ਜੀ, ਡੇ 1 ਤੋਂ ਹੁਣ ਮਹਾਰਾਜ ਦੀ ਕਿਰਪਾ ਨਾਲ ਬਹੁਤ ਵਧੀਆ ਹੋ ਰਿਹਾ ਜੀ। ਇਹ ਤੁਹਾਡਾ ਵੀ ਬਹੁਤ ਵੱਡਾ ਯੋਗਦਾਨ ਹੈ ਵਿੱਚ ਮੀਡੀਆ ਦਾ, ਤੁਸੀਂ ਸਪੋਰਟ ਕਰੋ ਹਾਕੀ ਨੂੰ, ਦਿਖਾਓ ਵੱਧ ਤੋਂ ਵੱਧ ਜੀ। ਅਤੇ ਇੱਦਾਂ ਹੀ ਆ ਜੀ, ਐਸੇ ਨਹੀਂ ਹਾਕੀ ਨਹੀਂ, ਕੋਈ ਵੀ ਖੇਡ ਆ ਜੀ, ਐਂਡ ਆਫ ਦਾ ਡੇ ਆਪਾਂ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ ਅਤੇ ਉਹ ਬਹੁਤ ਜ਼ਰੂਰੀ ਆ ਕਿ ਹਰ ਇੱਕ ਖਿਡਾਰੀ ਨੂੰ ਸਪੋਰਟ ਮਿਲੇ, ਕਿਉਂਕਿ ਉਹਦੇ ਪਿੱਛੇ ਉਹਦੀ ਬਹੁਤ ਜ਼ਿਆਦਾ ਮਿਹਨਤ ਹੁੰਦੀ ਹੈ।
Thank you sir, thank
ਪਰ ਹਰਮਨ ਨੇ ਇੱਕ ਲਾਸਟ ਸਵਾਲ, ਜੇ ਇਨਫਰਾਸਟ੍ਰਕਚਰ ਦੀ ਕਮੀ ਹਲੇ ਵੀ ਨਜ਼ਰ ਆ ਰਹੀ ਹੈ, ਜੇ ਸਟੇਡੀਅਮ ਜਾਂ ਫੈਸਿਲਿਟੀਜ਼ ਮਿਲਣ ਤੇ ਹੋਰ ਹਰਮਨਪ੍ਰੀਤ ਇੱਥੇ ਪੈਦਾ ਹੋ ਸਕਦੇ, ਤਿਆਰ ਹੋ ਸਕਦੇ।
ਜੀ ਬਿਲਕੁਲ, I think Punjab ਦੇ ਵਿੱਚ ਵੀ ਹੁਣ ਦੇਖਿਆ ਜਾਵੇ ਤਾਂ ਐਸਟ੍ਰੋਟਰਫ ਕਾਫੀ ਲੱਗ ਚੁੱਕੀਆਂ ਨੇ ਅਤੇ ਇਹ ਚੀਜ਼ਾਂ 'ਤੇ ਵਰਕ ਹੋ ਰਿਹਾ, ਕੰਮ ਹੋ ਰਿਹਾ ਹੈ, ਸਟੈਪ ਬਾਏ ਸਟੈਪ ਹੋ ਰਿਹਾ। ਅਤੇ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਾਲਾਂ 'ਚ, ਆਉਣ ਵਾਲੇ ਸਮੇਂ 'ਚ ਇੱਥੋਂ ਹੋਰ ਪਲੇਅਰ ਜਿਹੜੇ ਆ ਉੱਪਰ ਆਉਣਗੇ ਜੀ।
ਹਾਕੀ ਪ੍ਰੇਮੀਆਂ ਨੂੰ ਕੋਈ ਖਾਸ ਮੈਸੇਜ?
ਹਾਕੀ ਪ੍ਰੇਮੀਆਂ ਨੂੰ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ, ਸਾਡੇ 'ਤੇ ਯਕੀਨ ਕਰਨ ਲਈ, ਸਾਡੇ 'ਤੇ ਭਰੋਸਾ ਕਰਨ ਲਈ ਅਤੇ ਇੰਨਾ ਪਿਆਰ ਦੇਣ ਲਈ। ਅਤੇ ਅਸੀਂ ਵੀ ਉਮੀਦ ਕਰਦੇ ਹਾਂ ਕਿ ਅਗਲੀ ਵਾਲੀ ਓਲੰਪਿਕ, ਅਗਲੇ ਵਾਲੇ ਜਿੰਨੇ ਵੱਡੇ ਟੂਰਨਾਮੈਂਟ ਆ, ਇੱਦਾਂ ਹੀ ਤੁਹਾਨੂੰ ਵਧੀਆ ਹਾਕੀ ਦਿਖਾਈਏ ਅਤੇ ਮੈਡਲ ਲੈ ਕੇ ਆਈਏ।
thank
Thank you.
Gujarat ਭਾਜੀ, ਇੱਕ
you sir, thank you
ਆਜੋ ਜੁਗਰਾਜ ਭਾਜੀ, 2 ਮਿੰਟ।
ਸਵਾਲ ਤੁਹਾਡੇ ਤੋਂ ਆ, ਤੁਸੀਂ ਹਾਕੀ ਖੇਡੇ ਵੀ ਹੋ ਔਰ ਜ਼ਬਰਦਸਤ ਤਰੀਕੇ ਨਾਲ ਹਾਕੀ ਖੇਡੀ ਤੁਸੀਂ, ਔਰ ਇਸ ਵਾਰ ਤੁਸੀਂ ਦੇਖ ਰਹੇ ਸੀ, Watch ਕਰ ਰਹੇ ਸੀ, ਕਮੈਂਟਰੀ ਕਰ ਰਹੇ ਸੀਗੇ, ਕੀ ਤੁਹਾਨੂੰ ਫਰਕ ਨਜ਼ਰ ਆਇਆ ਜਦੋਂ ਤੁਸੀਂ ਖੇਡਦੇ ਸੀ ਕਿ ਗਰਾਊਂਡ ਵੀ ਤਬਦੀਲ ਹੋ ਗਏ ਜਾਂ ਚੇਂਜਸ ਕਾਫੀ ਵੱਡੇ ਪੱਧਰ ਤੇ ਹੋਏ ਆ?
ਦੇਖੋ, ਚੇਂਜਸ ਤਾਂ ਬਹੁਤ ਹੋਈਆਂ ਨੇ, ਹਾਕੀ ਦੇ ਰੂਲਸ ਕਹਿ ਲਓ, ਹਾਕੀ ਦੀਆਂ ਗਰਾਊਂਡਸ ਕਹਿ ਲਓ, ਬਟ ਸਭ ਤੋਂ ਵੱਡੀ ਚੇਂਜ ਤਾਂ ਇਹ ਹੈ ਕਿ ਸਾਡੇ ਪਲੇਅਰਸ ਦਾ ਜਿਹੜਾ ਇੱਕ ਮਾਈਂਡਸੈਟ ਸੀਗਾ, ਉਹ ਜਿਵੇਂ ਹਰਮਨ ਹੋਣਾਂ ਨੇ ਦੱਸਿਆ ਕਿ ਅਸੀਂ ਮੈਡਲ ਜਿੱਤਣ ਵਾਸਤੇ ਜਾਂਦੇ ਹਾਂ, ਨਾ ਕਿ ਪਾਰਟੀਸਪੇਟ ਕਰਨ ਵਾਸਤੇ ਜਾਂਦੇ ਹਾਂ। ਸੋ ਬੜੀ ਵੱਡੀ ਗੱਲ ਹੈ। ਅਤੇ ਜਿਹੜੀ ਗੱਲ ਸਾਡੇ ਸਰਪੰਚ ਸਾਹਿਬ ਨੇ ਤੁਹਾਨੂੰ ਨਹੀਂ ਦੱਸੀ, ਉਹ ਮੈਂ ਦੱਸ ਦਿੰਦਾ ਹਾਂ ਕਿ ਸਾਡੀ ਜਿਹੜੀ ਆ ਉਹ ਸਭ ਤੋਂ ਵੱਡੀ ਅਟੈਚਮੈਂਟ ਇਹ ਆ ਕਿ ਜਦੋਂ ਮੇਰੇ ਸੁਪਨੇ ਜਿਹੜੇ ਆ ਉਹ ਇਹ ਪੂਰੇ ਕਰ ਰਿਹਾ ਜੀ। ਮੇਰੇ ਮਨ 'ਚ ਬੜੀ ਇੱਛਾ ਸੀਗੀ ਵੀ ਅਸੀਂ ਆਪਦੇ ਦੇਸ਼ ਵਾਸਤੇ ਓਲੰਪਿਕ ਦਾ ਮੈਡਲ ਜਿੱਤੀਏ।
ਉਹ ਮੈਂ ਨਹੀਂ ਕਰ ਸਕਿਆ, ਪਰ ਪਰਮਾਤਮਾ ਨੇ ਸਾਨੂੰ ਇਸ ਪਾਸੇ ਨੂੰ ਲਾਉਣਾ ਸੀਗਾ, ਇਹ ਬਲ ਬਖਸ਼ਣਾ ਸੀ ਤੇ ਉਹ ਮੇਰੇ ਸੁਪਨੇ ਇਹ ਛੋਟਾ ਵੀਰ ਪੂਰੇ ਕਰ ਰਿਹਾ। ਸੋ ਮੈਂ ਇਹਦੇ ਵਿੱਚ ਆਪਣੇ ਆਪ ਨੂੰ ਦੇਖਦਾ ਹਾਂ, ਇਹ ਸੋਚਦਾ ਹਾਂ ਕਿ ਜਿਹੜੀ ਸੇਵਾ ਪਰਮਾਤਮਾ ਨੇ ਸਾਨੂੰ ਬਖਸ਼ੀ ਸੀ, ਉਹ ਤੋਂ ਵੱਡੀ ਸੇਵਾ ਸਾਡੇ ਇਸ ਛੋਟੇ ਵੀਰ ਨੂੰ ਬਖਸ਼ੀ ਹੈ ਤੇ ਪਰਮਾਤਮਾ ਇਸੇ ਤਰੀਕੇ ਚੜ੍ਹਦੀ ਕਲਾ 'ਚ ਰੱਖੇ। ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪਦਾ ਮਿਹਰ ਭਰਿਆ ਹੱਥ ਰੱਖਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਰਪੰਚ ਸਾਹਿਬ ਜਿਹੜੇ ਆ ਇਹ ਗੋਲਡ ਮੈਡਲ ਜਿੱਤ ਕੇ ਆਉਣਗੇ।
1980 ਵਾਲਾ ਸੁਨਹਿਰੀ ਯੁੱਗ ਜਿਹੜਾ ਹਾਕੀ ਦਾ ਪਰਤ ਚੁੱਕਿਆ ਉਹ।
ਬਿਲਕੁਲ ਹਾਕੀ ਦਾ ਯੁੱਗ ਹੈਗਾ ਹੈ ਜੀ, ਹਾਕੀ ਦਾ ਯੁੱਗ ਕਦੀ ਵੀ ਨਹੀਂ ਸੀ ਗਿਆ। ਠੀਕ ਹੈ, ਵਿੱਚ ਥੋੜ੍ਹੀਆਂ ਬਹੁਤੀਆਂ ਕਮੀਆਂ ਪੇਸ਼ੀਆਂ ਸੀਗੀਆਂ, ਬਟ ਜਿਵੇਂ ਕਪਤਾਨ ਸਾਹਿਬ ਨੇ ਤੁਹਾਨੂੰ ਅਪੀਲ ਕੀਤੀ, ਇੱਦਾਂ ਅਸੀਂ ਵੀ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਹਾਕੀ ਨੂੰ ਸਪੋਰਟ ਕਰੋ, ਹਾਕੀ ਤੁਹਾਨੂੰ ਨਿਰਾਸ਼ ਨਹੀਂ ਕਰੂਗੀ। ਔਰ ਹੁਣ ਜਿਹੜੀ ਟੀਮ ਹੈਗੀ ਆ, ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਹੋਰ ਵੀ ਪਲੇਅਰਸ ਹੈਗੇ ਨੇ, ਉਹ ਬਹੁਤ ਵਧੀਆ ਨੇ ਔਰ ਦੇਸ਼ ਦਾ ਮਾਣ ਸਤਿਕਾਰ ਹਮੇਸ਼ਾ ਉੱਚਾ ਰੱਖਣਗੇ।
ਭਾਜੀ, ਕਲਾਸ ਇਹ ਜਿਹੜਾ ਤੁਸੀਂ ਇਹਨਾਂ ਨੂੰ ਟੈਗ ਦਿੱਤਾ ਹੈ ਸਰਪੰਚ ਸਾਹਿਬ ਦਾ, ਇਹਦਾ ਰਾਜ ਕੀ ਹੈ?
ਇਹਦਾ ਰਾਜ ਬਸ ਕੁਛ ਨਹੀਂ ਜੀ, ਸਰਪੰਚ ਜਿਹੜਾ ਹੁੰਦਾ ਉਹ ਸਾਰਿਆਂ ਦੀ ਭਲਾਈ ਚਾਹੁਣ ਵਾਲਾ ਇੱਕ ਨੁਮਾਇੰਦਾ ਹੁੰਦਾ, ਪਿੰਡ ਦਾ ਮੁਖੀਆ ਹੁੰਦਾ ਜੀ।
ਪਿੰਡ ਦਾ ਮੁਖੀਆ ਹੁੰਦਾ।
ਉਸੇ ਤਰੀਕੇ ਇਹ ਇੰਡੀਆ ਟੀਮ ਦਾ ਮੁਖੀਆ ਹੈ ਜੀ। ਸੋ ਇਹ ਸਰਪੰਚ ਸਾਹਿਬ ਨੇ ਤੇ ਹੁਣ ਇਹਨਾਂ ਨੇ ਜਿਹੜੀ ਇਹਨਾਂ ਦੀ ਬਾਦਸ਼ਾਹਤ ਆ, ਉਹ ਇਹ ਹੁਣ ਇਕੱਲੇ ਪਿੰਡ ਦਾ ਜਾਂ ਇਕੱਲੀ ਟੀਮ ਦਾ ਮੁਖੀਆ ਨਹੀਂ, ਹੁਣ ਇਹ ਪੂਰੇ ਵਰਲਡ ਦਾ ਮੁਖੀਆ ਹੋ ਗਿਆ।
ਬਤੌਰ ਕੋਚ ਲੱਗਦਾ ਵੀ ਸਰਪੰਚੀ ਵਧੀਆ ਦਿਖਾਈ ਹੈ ਸਰਪੰਚ ਸਾਹਿਬ ਨੇ।
ਬਿਲਕੁਲ ਬਿਲਕੁਲ ਜੀ, ਤੁਸੀਂ ਸਾਰੇ ਦੱਸੋ ਸਰਪੰਚੀ ਕਿੱਦਾਂ ਦੀ ਰਹੀ ਹੈ? ਆਉਣ ਵਾਲੇ ਸਮੇਂ 'ਚ ਵੀ ਤੁਸੀਂ ਸਰਬਸੰਮਤੀ ਨਾਲ ਬਣਾਓਗੇ ਹੀ ਨਾ।
ਸਾਬਕਾ ਓਲੰਪੀਅਨ ਜਿਹੜੇ ਨੇ, ਸਾਬਕਾ ਓਲੰਪੀਅਨ ਜੁਗਰਾਜ ਸਿੰਘ ਤੇ ਭਾਰਤੀ ਹਾਕੀ ਟੀਮ ਦੇ ਜਿਹੜੇ ਖਿਡਾਰੀ, ਤਾਂ ਸਰਦਾਰ ਮੰਗਲ ਸਿੰਘ ਹੁਣੀ ਗੱਲ ਕਰ ਰਹੇ ਨੇ ਪਿਤਾ ਜੀ।
ਤੇ ਬੜੀ ਖੁਸ਼ੀ ਆ ਸਾਡੇ ਵੀ, ਪਿੰਡ ਵਾਸੀਆਂ 'ਚ ਵੇਖ ਲਓ, ਬਹੁਤ ਖੁਸ਼ੀ ਆ। ਇਹ ਮਾਲਕ ਬਹੁਤ ਖੁਸ਼ੀਆਂ ਭਰਾ ਦਿਨ ਲਿਆਂਦਾ, ਇਹ ਤੋਂ ਵੱਧ ਕਿਹੜੀ ਖੁਸ਼ੀ ਹੋ ਸਕਦੀ ਆ? ਬੱਚਾ ਮੈਡਲ ਲੈ ਕੇ ਘਰ ਪਹੁੰਚਿਆ।
ਕਦੋਂ ਖੇਡਣਾ ਸ਼ੁਰੂ ਕੀਤਾ ਸੀ? ਕੋਈ ਪੁਰਾਣੀਆਂ ਗੱਲਾਂ ਸੁਣਾਓ ਦੋ ਕੁ।
ਖੇਡਣਾ ਤੇ ਫਿਰ ਇੱਥੇ ਹੀ ਕੀਤਾ ਸੀ, ਇਸੇ ਧਰਤੀ 'ਤੇ। ਫਿਰ ਕਦੀ ਕਦੀ ਟਰੈਕਟਰ ਵੀ ਵਹਾ ਲਈਦਾ ਵੀ ਚੱਲ ਟਰੈਕਟਰ 'ਤੇ, ਫਿਰ ਟਰੈਕਟਰ ਵੀ ਵਹਾਇਆ ਪਹਿਲਾਂ ਤਾਂ। ਇਹਦੇ ਕੋਲ ਗਾਣਾ ਸੁਣਿਓ ਕਿਤੇ ਲਾ ਤੇ ਫਿਰ ਵੇਖੋ ਕਿੱਦਾਂ ਵੱਟ ਕੱਢਦਾ ਏ।
ਆਜੋ ਭਾਜੀ।
ਗਾਣਾ ਇੱਥੇ ਸੁਣਾਵੇ ਮਾੜਾ ਜਿਹਾ ਕਿ।
ਮੈਂ ਪਹਿਲਾਂ ਸਿੱਖਦਾ ਸੀ ਗਾਣੇ, ਫਿਰ ਭੰਗੜਾ ਪਾਉਂਦਾ ਸੀ ਤੇ ਸਕੂਲੇ ਗਾਉਂਦਾ ਹੁੰਦਾ ਸੀ, ਹਾਰਮੋਨੀਅਮ ਵੀ ਲਿਆਂਦਾ ਚੇਚਾ।
ਹਾਂ, ਦੱਸਿਆ
ਚਲੋ ਮਾਲਕ ਨੇ ਜਿਹਨੂੰ ਖੜਨਾ ਸੀ ਉਹਨੂੰ ਕੀਤਾ।
ਸਰਪੰਚ ਸਾਹਿਬ, ਡੈਡੀ ਹੋਰਾਂ ਨੇ ਇੱਕ ਤੁਹਾਡੀ ਇੱਕ ਹੋਰ ਖਾਸੀਅਤ ਦੱਸਤੀ ਵੀ ਗਾਣੇ ਬੜੇ ਵਧੀਆ ਗਾਉਂਦੇ ਸਰਪੰਚ ਸਾਹਿਬ।
ਵਾਧਾ ਪਿਆ
ਹੁਣ ਇੱਕ ਗਾਣਾ ਸੁਣਾ ਦਿਓ ਸਾਨੂੰ।
ਕੋਈ ਗੱਲ ਨਹੀਂ, ਫੇਰ ਕਦੇ ਮੁਲਾਕਾਤ ਹੋਊਗੀ।
ਫੇਰ ਸੀ ਨਹੀਂ ਨਹੀਂ।
ਤਾਂ ਬਿਲਕੁਲ ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨ ਜੀ ਇਸ ਜਗ੍ਹਾ ਦੇ ਉੱਤੇ ਜਿਹੜੇ ਨੇ ਪਹੁੰਚੇ ਨੇ, ਤਾਂ ਉਹਨਾਂ ਦੇ ਪਿਤਾ ਜੀ, ਪਰਿਵਾਰਕ ਮੈਂਬਰ ਤੁਸੀਂ ਸਾਰੇ ਦੇਖ ਸਕਦੇ ਹੋ, ਯਾਰ ਦੋਸਤ ਇੱਥੇ ਨੇ, ਜੁਗਰਾਜ ਸਿੰਘ ਜਿਹੜੇ ਨੇ ਇੱਥੇ ਨੇ, ਤਾਂ ਸਨਮਾਨਿਤ ਉਹਨਾਂ ਨੂੰ ਕੀਤਾ ਜਾ ਰਿਹਾ। ਸਾਰੇ ਪਿੰਡ ਵਾਲੇ ਇੱਥੇ ਜਿਹੜੇ ਨੇ ਮੌਜੂਦ ਨੇ। ਤਾਂ ਆਪਣੇ ਘਰ ਹਰਮਨ ਪਹੁੰਚੇ ਨੇ, ਹੁਣ ਉਹ ਉਹਨਾਂ ਨੇ ਆਪਣੇ ਪਰਿਵਾਰ ਨਾਲ ਸਮਾਂ ਜਿਹੜਾ ਬਿਤਾਉਣਾ ਚਾਹੁੰਦੇ ਨੇ। ਸਾਰੇ ਮੀਡੀਆ ਕਰਮੀਆਂ ਦਾ ਵੀ ਧੰਨਵਾਦ ਕੀਤਾ ਉਹਨਾਂ ਨੇ ਔਰ ਪਿੰਡ ਵਾਸੀ ਵੀ ਜਿਹੜੇ ਨੇ ਇੱਥੇ ਪਹੁੰਚੇ ਨੇ। ਤਾਂ ਬੱਚੇ ਵੀ ਉਹਨਾਂ ਨੂੰ ਸਨਮਾਨ ਕਰ ਰਹੇ ਨੇ ਸਭ, ਤੇ ਉਹਨਾਂ ਦਾ ਇਹੋ ਹੀ ਕਹਿਣਾ ਹੈ ਕਿ ਜਿਹੜੇ ਉਹ ਚਾਹੁੰਦੇ ਨੇ ਕਿ ਹਾਕੀ ਨੂੰ ਜਿਸ ਤਰ੍ਹਾਂ ਲੋਕਾਂ ਨੇ ਪਿਆਰ ਦਿੱਤਾ, ਉਸੇ ਤਰ੍ਹਾਂ ਹੀ ਜਿਹੜਾ ਪਿਆਰ ਜਿਹੜਾ ਲੋਕ ਉਹ ਦਿੰਦੇ ਰਹਿਣ। ਤਾਂ ਇਹ ਉਹਨਾਂ ਦੇ ਪਿੰਡ ਦੀਆਂ ਜਿਹੜੀਆਂ ਨੇ ਤਸਵੀਰਾਂ ਨੇ, ਜਿੱਥੇ ਅੱਜ ਹਰਮਨ ਪਹੁੰਚੇ ਨੇ ਤੇ ਉਹਨਾਂ ਦਾ ਸ਼ਾਨਦਾਰ ਸਵਾਗਤ ਪਿੰਡ ਦੇ ਵਿੱਚ ਜਿਹੜਾ ਹੈ ਉਹ ਕੀਤਾ ਗਿਆ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।